ਆਮ ਆਦਮੀ ਪਾਰਟੀ 'ਚ ਬਗਾਵਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਹਰ ਨਿਤ ਦਿਨ ਪ੍ਰੈਸ ਕਾਨਫਰੰਸ ਆਮ ਆਦਮੀ ਪਾਰਟੀ ਦੇ ਖਿਲਾਫ ਹੁੰਦੀ ਆ, ਵੱਡੇ ਐਲੀਗੇਸ਼ਨ ਲੱਗਦੇ ਨੇ। ਅੱਜ ਸੁਨਾਮ ਹਲਕੇ ਤੋਂ ਅਹੁਦੇਦਾਰ ਆਏ ਨੇ ਜੋ ਯੂਥ ਦੇ ਸਰਕਲ ਇੰਚਾਰਜ ਨੇ। ਉਹਨਾਂ ਦਾ ਕਹਿਣਾ ਕਿ ਅਮਨ ਅਰੋੜਾ ਨੂੰ ਪਾਰਟੀ ਨੇ ਟਿਕਟ ਵੇਚੀ ਆ। ਨਾਲ ਹੀ ਉਹਨਾਂ ਦੇ ਹੋਰ ਵੀ ਗੰਭੀਰ ਇਲਜ਼ਾਮ ਨੇ ਕਿ ਕ੍ਰਿਮੀਨਲ ਕੇਸ ਨੇ ਅਮਨ ਅਰੋੜਾ ਦੇ ਉੱਤੇ, ਔਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਅਮਨ ਅਰੋੜਾ ਵਿਜੇ ਚੌਹਾਨ ਨਾਲ ਰਲ ਕੇ ਪਤਾ ਨਹੀਂ ਕੀ ਕੁਝ ਕਰ ਰਹੇ ਨੇ, ਔਰ ਵਿਜੇ ਚੌਹਾਨ ਜੋ ਉੱਥੇ ਸਾਰੀ ਪਾਰਟੀ ਨੂੰ ਦੇਖ ਰਹੇ ਨੇ ਸੰਗਰੂਰ 'ਚ, ਉਹਨਾਂ ਤੇ ਵੀ ਐਲੀਗੇਸ਼ਨ ਨੇ। ਸਾਡੇ ਨਾਲ ਇਹ ਅਹੁਦੇਦਾਰ ਨੇ, ਯੂਥ ਦੇ ਅਹੁਦੇਦਾਰ ਨੇ ਰਵਿੰਦਰ ਸਿੰਘ ਢਿੱਲੋਂ ਔਰ ਨਾਲ ਹੀ ਈਸਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਐਲੀਗੇਸ਼ਨ ਕੀ ਨੇ। ਕੀ ਐਲੀਗੇਸ਼ਨ ਆ ਵਿਜੇ ਚੌਹਾਨ ਨੂੰ ਲੈ ਕੇ ਤੁਹਾਡਾ?
ਵੇਖੋ ਜੀ, ਦਿੱਲੀ ਵਾਲੇ ਰਿਜ਼ਰਵਰ ਸਾਡੇ ਪੰਜਾਬ ਦੇ ਵਿੱਚ ਆਏ ਸੀ ਕਿ ਅਸੀਂ ਪੰਜਾਬ ਨੂੰ ਸੁਧਰਿਆ ਹੋਇਆ ਪੰਜਾਬ ਦਈਏ, ਅਸੀਂ ਚੰਗੇ ਕੈਂਡੀਡੇਟ ਦਈਏ। ਪਰ ਇੱਥੇ ਕੀ ਹੋਇਆ, ਪੁਰਾਣੇ ਵਰਕਰਾਂ ਨੂੰ ਪਿੱਛੇ ਛੱਡਿਆ ਜਾ ਰਿਹਾ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਲ ਤੋਂ ਬਾਹਰ ਕੰਮ ਨਹੀਂ ਕਰਨਾ। ਜੋ ਨਵੇਂ ਕਾਂਗਰਸੀ ਅਕਾਲੀ ਸ਼ਾਮਲ ਹੋ ਰਹੇ ਨੇ, ਐਲੀਗੇਸ਼ਨ ਉਹਨਾਂ ਤੇ ਇਹ ਨੇ ਜੀ, ਉਹ ਸਰੇਆਮ ਸਾਨੂੰ ਕਹਿ ਰਹੇ ਨੇ ਕਿ ਅਸੀਂ ਵਿਕਰਮਜੀਤ ਸਿੰਘ ਮਜੀਠੀਆ ਵਰਗੇ ਬੰਦਿਆਂ ਨੂੰ ਹਜੇ ਟਿਕਟਾਂ ਦੇਣੀਆਂ ਨੇ, ਇਹ ਤੁਹਾਨੂੰ ਅਕਤੂਬਰ ਤੱਕ ਪਤਾ ਲੱਗ ਜਾਊਗਾ।
ਐਲੀਗੇਸ਼ਨ ਕੀ ਨੇ ਇਹ ਦੱਸੋ।
ਜੋ ਕਿ ਸਾਨੂੰ ਇਹ ਚੀਜ਼ ਬੜੀ ਚੁਭੀ, ਕਿਉਂਕਿ ਅਸੀਂ ਪੋਸਟਰ ਲਾ ਰਹੇ ਹਾਂ ਕਿ ਵਿਕਰਮਜੀਤ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ। ਇੱਕ ਅਸੀਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਕਹਾਂਗੇ। ਸਾਨੂੰ ਉੱਥੇ ਸ਼ਰਮ ਦੀ ਗੱਲ ਹੋਈ ਕਿ ਇਹ ਬੰਦੇ ਉਹਨਾਂ ਨੂੰ ਵੀ ਟਿਕਟਾਂ ਦੇਣ ਜਾ ਰਹੇ ਨੇ।
ਤੁਹਾਡੇ ਕੋਲ ਕੀ ਸਬੂਤ ਹੈ ਇਹਦਾ? ਸਬੂਤ ਕੀ ਹੈਗਾ?
ਸਾਡੇ ਕੋਲ ਉਹਨਾਂ ਦੀ ਆਡੀਓ ਰਿਕਾਰਡਿੰਗ ਹੈਗੀ ਜਿਹੜੀ ਮੇਰੇ ਨਾਲ ਬੈਠ ਕੇ ਉਹਨਾਂ ਦੀ ਗੱਲ ਹੋ ਰਹੀ ਸੀ ਤੇ ਮੈਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈ।
ਰਿਕਾਰਡਿੰਗ 'ਚ ਕੀ ਕਹਿ ਰਹੇ ਨੇ ਉਹ?
ਰਿਕਾਰਡਿੰਗ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਹਜੇ ਅਕਤੂਬਰ ਦੇ ਵਿੱਚ ਵਲੰਟੀਅਰ ਹਜੇ ਬਹੁਤ ਟੁੱਟਣਗੇ, ਕਿਉਂਕਿ ਅਸੀਂ ਵਿਕਰਮਜੀਤ ਮਜੀਠੀਏ ਵਰਗੇ ਬੰਦੇ ਜੋ ਬੰਦੇ ਉਹਨਾਂ ਨੂੰ ਵੀ ਅਸੀਂ ਗੁੰਡਿਆਂ ਨੂੰ ਅਸੀਂ ਟਿਕਟਾਂ ਦੇਣੀਆਂ ਨੇ, ਵੀ ਹਜੇ ਤਾਂ ਬਹੁਤ ਟੁੱਟਣਗੇ ਬੰਦੇ।
ਈਸਰ ਸਿੰਘ ਜੀ, ਤੁਹਾਡਾ ਕੀ ਐਲੀਗੇਸ਼ਨ ਆ? ਤੁਸੀਂ ਕਹਿ ਰਹੇ ਹੋ ਟਿਕਟਾਂ ਵੇਚੀਆਂ ਜਾ ਰਹੀਆਂ ਨੇ ਔਰ ਨਾਲ ਹੀ ਕ੍ਰਿਮੀਨਲ ਕੇਸਾਂ ਦੀ ਵੀ ਗੱਲ ਕਰ ਰਹੇ ਹੋ, ਕੀ ਐਲੀਗੇਸ਼ਨ ਆ ਤੁਹਾਡਾ?
ਮੈਂ ਸਰ ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਸਾਨੂੰ ਇੱਥੇ ਟਾਈਮ ਦਿੱਤਾ। ਤੇ ਮੈਂ ਸਰ ਗ੍ਰੀਵੈਂਸ ਕਮੇਟੀ ਮੈਂਬਰ ਸੁਨਾਮ ਤੋਂ ਆ, ਮੈਂ ਮਿਲਟਰੀ ਚੋਂ ਰਿਟਾਇਰ ਆ। ਮੈਂ ਸਾਰੀ ਸ਼ਿਕਾਇਤਾਂ ਨੂੰ ਮੈਂ ਦੇਖਦਾ ਆਮ ਆਦਮੀ ਪਾਰਟੀ ਦੇ ਜਿੰਨੇ ਐਲੀਗੇਸ਼ਨ ਮੇਰੇ ਇਹ ਨੇ ਸਰ, ਜੋ ਅਮਨ ਅਰੋੜਾ ਦੇ ਉੱਪਰ ਸੁਨਾਮ ਦੇ ਵਿੱਚ ਜੁਡੀਸ਼ੀਅਲ ਦੇ ਵਿੱਚ ਕੇਸ ਚੱਲੇ ਨੇ, ਜੋ ਅਜੇ ਰਨਿੰਗ ਕੰਡੀਸ਼ਨ ਚੱਲ ਰਹੇ ਨੇ, ਉਹਦੇ ਤੇ ਤਿੰਨ ਸੌ ਸੱਤ, ਚਾਰ ਸੌ ਬਵੰਜਾ ਤੇ ਤਿੰਨ ਸੌ ਤੇਈ, ਇੱਕ ਸੌ ਅੜਤਾਲੀ ਤੇ ਇੱਕ ਸੌ ਉਣੰਜਾ ਲੱਗੇ ਸੀ।
ਐਲੀਗੇਸ਼ਨ ਦੱਸੋ ਤੁਸੀਂ।
ਜੱਜ ਸਾਹਿਬ ਨੇ ਸਮਨਿੰਗ ਆਰਡਰ ਕੀਤੇ ਨੇ, ਜਿਹਦੇ ਚੋਂ ਤਿੰਨ ਸੌ ਸੱਤ ਕੱਟਿਆ, ਬਾਕੀ ਧਾਰਾਵਾਂ ਕਾਇਮ ਨੇ, ਅਜੇ ਵੀ ਕੇਸ ਚੱਲ ਰਹੀ ਹੈ। ਇਹ ਇੱਕ ਬਹੁਤ ਕ੍ਰਿਮੀਨਲ ਕੇਸ ਹੈਗਾ, ਜੋ ਕਿ ਮਤਲਬ ਸਾਡੀ ਪਾਰਟੀ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਤਾਂ ਇੱਕ ਸੀ ਦੀ ਗੱਲ ਕਰਦੇ ਸੀ, ਇਹ ਬੰਦੇ ਤੇ ਕਰਪਸ਼ਨ ਵੀ ਹੈ, ਕ੍ਰਿਮੀਨਲ ਵੀ ਹੈ। ਇਸ ਤਰ੍ਹਾਂ ਦੇ ਬੰਦਿਆਂ ਨੂੰ ਲਿਆਉਣ ਦੇ ਨਾਲ ਆਮ ਆਦਮੀ ਪਾਰਟੀ ਦਾ ਅਕਸ ਡਿੱਗਦਾ ਹੈ। ਵੀ ਕਿਰਪਾ ਅਸੀਂ ਬੇਨਤੀ ਕਰਦੇ ਵੀ ਇਹਨਾਂ ਟਿਕਟਾਂ ਕੱਟ ਕੇ ਵਧੀਆ ਪੁਰਾਣੇ ਵਰਕਰ ਜੋ ਚੱਲੇ ਨੇ ਉਹਨਾਂ
ਕਿਉਂ, ਕੀ ਕਾਰਨ ਆ ਅਮਨ ਅਰੋੜਾ ਨੂੰ ਟਿਕਟ? ਤੁਹਾਨੂੰ ਲੱਗਦਾਗਾ ਕਿ ਤੁਸੀਂ ਵੀ ਕੰਮ ਕਰ ਰਹੇ ਸੀ, ਕਿਉਂ ਟਿਕਟ ਮਿਲੀ ਅਮਨ ਅਰੋੜਾ ਨੂੰ?
ਟਿਕਟ। ਇਸ ਤੋਂ ਸਰ ਸਾਰੇ ਹਲਕੇ ਦੇ ਜਿੰਨੇ ਵੀ ਸੁਨਾਮ ਦੇ ਸੱਠ ਲਗਭਗ ਸੱਠ ਪਿੰਡ ਨੇ, ਵਰਕਰਾਂ ਦੇ ਵਿੱਚ ਇਹੀ ਗੱਲ ਜਾ ਰਹੀ ਹੈ ਕਿ ਜਿਨ੍ਹਾਂ ਵਰਕਰਾਂ ਨੇ ਤਿੰਨ ਸਾਲ ਤੋਂ ਪਸੀਨਾ ਵਹਾਇਆ ਸੀ, ਭਗਵੰਤ ਮਾਨ ਨੂੰ ਲਗਭਗ ਪੰਦਰਾਂ ਹਜ਼ਾਰ ਦੀ ਲੀਡ ਕਰਵਾਈ ਸੁਨਾਮ ਹਲਕੇ ਦੇ ਵਿੱਚੋਂ, ਉਹਨਾਂ ਨੂੰ ਟਿਕਟਾਂ ਕਿਉਂ ਨਹੀਂ ਮਿਲੀਆਂ? ਕੀ ਉਹਨਾਂ 'ਚ ਕੋਈ ਯੋਗ ਵਿਅਕਤੀ ਨਹੀਂ ਸੀ? ਇਹ ਅਮਨ ਅਰੋੜਾ ਨੂੰ ਟਿਕਟ ਮਿਲਣ ਦਾ ਕਾਰਨ ਇਹੀ ਹੈ ਕਿ ਇਹਨੂੰ ਟਿਕਟ ਵੇਚੀ ਗਈ ਹੈ, ਪੈਸੇ ਦਿੱਤੇ ਗਏ ਨੇ, ਜੋ ਪੁਰਾਣੇ ਵਰਕਰਾਂ ਨੂੰ ਅਣਗੌਲੇ ਕੀਤਾ ਗਿਆ।
ਤੁਹਾਡੇ ਵਰਕਰਾਂ ਤੇ ਵੀ ਐਲੀਗੇਸ਼ਨ ਆਮ ਆਦਮੀ ਪਾਰਟੀ ਲਗਾ ਦਿੰਦੀ ਹੈ ਕਿ ਸਾਡੇ ਵਰਕਰ ਵੀ ਕੁਝ ਬਾਦਲ ਦੀ ਪਾਰਟੀ ਨਾਲ ਰਲ ਗਏ ਨੇ, ਇਸ ਕਰਕੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਿਆਉਂਦੇ ਨੇ।
ਨਹੀਂ ਸਰ, ਜੋ ਵਰਕਰ ਅਜੇ ਵੀ ਆਪਣੀ ਸੋਚ ਤੇ ਜ਼ਮੀਰ ਤੇ ਖੜੇ ਨੇ, ਆਮ ਆਦਮੀ ਪਾਰਟੀ ਨਾਲ ਜੁੜੇ ਨੇ, ਜੋ ਕਿ ਪੁਰਾਣੇ ਨੌ ਦਸ ਸਾਲ ਦਾ ਸਿਸਟਮ ਦੇਖ ਕੇ ਤੰਗ ਸੀ, ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਦੀ ਸੋਚ ਨਾਲ ਜੁੜੇ ਸੀ ਉਹ ਵੀ ਇੱਕ ਇਨਕਲਾਬ ਆਇਆ, ਪੰਜਾਬ ਦੇ ਸਾਰੇ ਲੋਕਾਂ ਨੂੰ ਇਨਸਾਫ ਮਿਲੂਗਾ, ਪੰਜਾਬ ਦਾ ਹਰ ਇੱਕ ਵਰਗ ਸੁਖੀ ਰਹੂਗਾ, ਵਧੀਆ ਸਹੂਲਤਾਂ ਮਿਲਣਗੀਆਂ। ਪਰ ਇੱਥੋਂ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ ਵੀ ਜਦੋਂ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਛੇ ਮਹੀਨਿਆਂ ਤੋਂ ਹੁਣ ਪਾਰਟੀ ਦੇ ਦਲ ਬਦਲ ਕੇ ਆਏ ਨੇ, ਉਹਨਾਂ ਨੇ ਪੁਰਾਣੇ ਵਰਕਰਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਕੇਜਰੀਵਾਲ ਜੀ ਨੂੰ ਅਸੀਂ
ਅਮਨ ਅਰੋੜਾ ਤਾਂ ਕਹਿ ਰਿਹਾ ਮੈਂ ਜਿੱਤਣ ਜਾ ਰਿਹਾ ਸੁਨਾਮ ਹਲਕੇ ਤੋਂ, ਮੇਰੀ ਬੜੀ ਵੱਡੀਆਂ ਵੋਟਾਂ ਦੇ ਨਾਲ ਮੇਰੀ ਜਿੱਤ ਹੋਣ ਜਾ ਰਹੀ ਹੈ।
ਬਿਲਕੁਲ ਨਹੀਂ ਜੀ, ਇਹ ਜਿੰਨੇ ਵੀ ਪੁਰਾਣੇ ਪਿੰਡਾਂ ਦੇ ਵਰਕਰ ਨੇ ਜਾਂ ਉੱਥੇ ਜਿੰਨੇ ਵੀ ਮਹਾਜਨ ਨੇ ਜਾਂ ਜਿੰਨੇ ਫੈਕਟਰੀਆਂ ਦੇ ਮਾਲਕ ਨੇ, ਉਦਯੋਗਾਂ ਉਦਯੋਗਪਤੀ ਨੇ ਸੁਨਾਮ ਦੇ ਪੁਰਾਣੇ, ਉਹ ਇਹੀ ਕਹਿ ਰਹੇ ਨੇ ਕਿ ਸ਼ਰਾਬ ਬਦਲਤੀ ਬੋਤਲ ਉਹੀ ਹੈ, ਵੀ ਇਹ ਸਿਸਟਮ ਨਹੀਂ ਦੇ ਸਕਦੇ। ਜੋ ਨਵੇਂ ਵਰਕਰ ਆ ਕੇ ਪਾਰਟੀ ਵਿੱਚ ਸਿਸਟਮ ਬਣਾ ਸਕਦੇ ਨੇ ਲੋਕਾਂ ਪ੍ਰਤੀ, ਉਹੀ ਬਦਲ ਸਕਦੇ ਨੇ, ਇਹ ਪੁਰਾਣੇ ਸਿਸਟਮ ਨਹੀਂ ਬਦਲ ਸਕਦੇ। ਜਦੋਂ ਇਹ ਪੈਸੇ ਦੇ ਕੇ ਟਿਕਟਾਂ ਲੈ ਰਹੇ ਨੇ ਤਾਂ ਇਹ ਕਰਪਸ਼ਨ ਵੀ ਉਸ ਤਰ੍ਹਾਂ ਹੀ ਕਰਾਉਣਗੇ।
ਜਿਹੜੇ ਆਡੀਓ ਦੀ ਤੁਸੀਂ ਗੱਲ ਕਰ ਰਹੇ ਹੋ, ਕਿੰਨੇ ਕੁ ਆਡੀਓ ਨੇ ਉਹ? ਉਹਨਾਂ ਆਡੀਓ 'ਚ ਹੋਰ ਕੀ? ਇੱਕ ਤਾਂ ਤੁਸੀਂ ਇਹ ਕਿਹਾ ਕਿ ਇਹ ਕਿਹਾ ਗਿਆ ਆਡੀਓ 'ਚ, ਤੁਸੀਂ ਇਹ ਤਸਦੀਕ ਕਰ ਰਹੇ ਹੋ ਕਿ ਵਿਕਰਮ ਮਜੀਠੀਆ ਜਿਹੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿੰਨੇ ਕੁ ਐਲੀਗੇਸ਼ਨ ਨੇ?
ਹਾਂਜੀ ਹਾਂਜੀ ਵੇਖੋ ਜੀ, ਸਾਨੂੰ ਜਦੋਂ ਵੀ ਅਸੀਂ ਇਹਨਾਂ ਬਾਰੇ ਰਿਜ਼ਰਵਰਾਂ ਬਾਰੇ ਗੱਲ ਕਰਦੇ ਸੀ ਤਾਂ ਸਾਨੂੰ ਇੱਕੋ ਗੱਲ ਕਹੀ, ਅਸੀਂ ਉੱਪਰ ਹਾਈ ਕਮਾਂਡ 'ਚ ਗੱਲ ਕਰਦੇ ਸੀ, ਉਹ ਕਹਿੰਦੇ ਬਿਲਕੁਲ ਝੂਠ ਹੈ, ਸਾਡੇ ਰਿਜ਼ਰਵਰ ਇੰਨੀ ਗੱਲ ਨਹੀਂ ਕਰ ਸਕਦੇ। ਤਾਂ ਇਸ ਵਾਰ ਸਾਨੂੰ ਇੱਕ ਸਬੂਤ ਦੇ ਤੌਰ ਤੇ ਰੱਖਣ ਵਾਸਤੇ ਜਦੋਂ ਸਾਡੇ ਨਾਲ ਬੈਠ ਕੇ ਮੀਟਿੰਗ ਹੋਈ ਕਿ ਤੁਸੀਂ ਅਮਨ ਅਰੋੜਾ ਦਾ ਵਿਰੋਧ ਨਾ ਕਰੋ, ਤੁਸੀਂ ਦੂਜੇ ਹਲਕੇ ਵਿੱਚ ਜਾ ਕੇ ਕੰਮ ਕਰ ਲਓ। ਅਸੀਂ ਕਿਹਾ ਜੀ ਅਸੀਂ ਆਪਣੇ ਘਰ ਨੂੰ ਸੁਧਾਰਾਂਗੇ, ਆਪਣੇ ਸ਼ਹਿਰ ਨੂੰ ਸੁਧਾਰਾਂਗੇ, ਅਸੀਂ ਫਿਰ ਪੰਜਾਬ ਦਾ ਸੁਧਾਰ ਕਰ ਸਕਦੇ ਹਾਂ। ਸਾਨੂੰ ਧੱਕੇ ਨਾਲ ਕਿਹਾ ਜਾਂਦਾ ਹੈ ਕਿ ਤੁਹਾਨੂੰ ਕੋਈ ਅਹੁਦਾ ਦੇ ਦਿੱਤਾ ਜਾਊਗਾ, ਤੁਸੀਂ ਆਪਣੇ ਸੁਨਾਮ ਦੇ ਵਿੱਚ ਹੀ ਕੰਮ ਕਰੋ। ਇਸ ਕਰਕੇ ਅਸੀਂ ਸਬੂਤ ਇਕੱਠੇ ਕੀਤੇ।
ਨਹੀਂ, ਮੈਂ ਇਹ ਕਹਿ ਰਿਹਾ ਆਡੀਓ 'ਚ ਹੋਰ ਕੀ ਹੈਗਾ? ਇੱਕ ਤਾਂ ਵਿਕਰਮ ਵਾਲੀ ਗੱਲ ਤੁਸੀਂ ਕਹੀ ਆ, ਹੋਰ ਆਡੀਓ 'ਚ ਕੀ ਹੈਗਾ? ਕਿਉਂਕਿ ਉਹ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਜਿਹੜੀ ਤੁਸੀਂ ਕਹਿ ਰਹੇ ਹੋ।
ਆਡੀਓ ਦੇ ਵਿੱਚ ਉਹੀ ਗੱਲ ਹੁੰਦੀ ਹੈ ਜੀ, ਹਰੇਕ ਨੂੰ ਸੈਟੀਸਫਾਈ ਕਰਾਉਂਦੇ ਨੇ ਕਿ ਤੁਸੀਂ ਕੈਂਡੀਡੇਟ ਦਾ, ਕਿਸੇ ਵੀ ਕੈਂਡੀਡੇਟ ਦਾ ਵਿਰੋਧ ਨਾ ਕਰੋ, ਤੁਸੀਂ ਪਾਰਟੀ ਦੇ ਨਾਲ ਲੱਗ ਕੇ ਚੱਲੋ। ਪਾਰਟੀ ਦੀਆਂ ਕੁਝ ਨੀਤੀਆਂ ਹੁੰਦੀਆਂ ਨੇ, ਉਹ ਟਾਈਮ ਟਾਈਮ ਤੇ ਚੇਂਜ ਹੁੰਦੀਆਂ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ, ਸੰਜੇ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਵਰਾਜ ਹੈ, ਸਵਰਾਜ ਦੇ ਵਿੱਚ ਕਿਸੇ ਵੀ ਨੇਤਾ ਦੇ ਬੇਟੇ ਨੂੰ ਟਿਕਟ ਨਹੀਂ ਮਿਲੂਗੀ। ਪੰਜਾਬ ਚ ਰੈਲੀ ਪਿਛਲੇ ਸਾਲ ਪੰਜਾਬ ਵਿੱਚ ਹੋਈ ਸੀ, ਉਦੋਂ ਨੇ ਚੌਂਕ ਦੇ ਵਿੱਚ ਖੜ ਖੜ ਕੇ ਬੋਲਿਆ ਸੀ। ਫਿਰ ਅੱਜ ਨੇਤਾ ਦੇ ਬੇਟੇ ਨੂੰ ਟਿਕਟ ਕਿਉਂ ਦਿੱਤੀ? ਸੁਨਾਮ ਤੋਂ ਹੀ ਕਿਉਂ?
ਵਿਜੇ ਵਿਜੇ ਚੌਹਾਨ ਦੇ ਉੱਤੇ ਤੁਸੀਂ ਸੈਕਸੁਅਲ ਹਰਾਸਮੈਂਟ ਦੇ ਵੀ ਇਲਜ਼ਾਮ ਲਗਾਏ ਸੀ,
ਹਾਂਜੀ ਹਾਂਜੀ ਉਹ ਸੈਕਸੁਅਲ ਹਰਾਸਮੈਂਟ ਦੇ ਵੀ ਇਲਜ਼ਾਮ ਹੈਗੇ ਨੇ, ਜਿੱਥੋਂ ਕਿ ਉਹਨਾਂ ਦੀ ਤਬਾਦਲਾ ਕਰ ਦਿੱਤਾ ਗਿਆ ਸੀ। ਉਹ ਇਸ ਟਾਈਮ ਪਟਿਆਲਾ ਦੇ ਵਿੱਚ ਨੇ ਤੇ ਇਸ ਗੱਲ ਕਰਕੇ ਉਹ ਸਾਰੇ ਸਬੂਤ ਅਸੀਂ ਅੱਜ ਦੇ ਕੇ ਜਾਵਾਂਗੇ ਪਾਰਟੀ ਨੂੰ।
ਕੀ ਕੀ ਸਬੂਤ ਆ?
ਸਬੂਤ ਵੇਖੋ ਜੀ, ਉਹਨਾਂ ਦੇ ਜਿਹੜੇ ਐਲੀਗੇਸ਼ਨ ਲੱਗੇ ਹੋਏ ਨੇ, ਜੋ ਇੱਕ ਸੈਕਸ ਸਕੈਂਡਲ ਦਾ ਵੀ ਉਹਨਾਂ ਦਾ ਹੈਗਾ ਦੋਸ਼, ਉਹ ਵੀ ਜੱਗ ਜ਼ਾਹਰ ਪਹਿਲਾਂ ਹੀ ਹੋ ਚੁੱਕਿਆ ਜੀ, ਵੇਖੋ ਸੋਸ਼ਲ ਮੀਡੀਆ ਤੇ। ਦੂਜਾ ਅਸੀਂ ਅੱਜ ਜਿਹੜੇ ਇਹ ਅਸੀਂ ਲੜ ਰਹੇ ਹਾਂ ਤੇ ਵਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਅੱਜ ਦੂਜਾ ਸਬੂਤ ਤੁਹਾਨੂੰ ਉਹ ਦੇ ਰਹੇ ਹਾਂ।
ਸੋ ਇਹ ਸਨ ਆਮ ਆਦਮੀ ਪਾਰਟੀ ਸੁਨਾਮ ਦੇ ਅਹੁਦੇਦਾਰ, ਯੂਥ ਦੇ ਸਰਕਲ ਇੰਚਾਰਜ। ਇਹਨਾਂ ਦਾ ਕਹਿਣਾ ਕਿ ਵੱਡੇ ਐਲੀਗੇਸ਼ਨ ਅਮਨ ਅਰੋੜਾ ਤੇ ਵਿਜੇ ਚੌਹਾਨ ਤੇ ਨੇ, ਕ੍ਰਿਮੀਨਲ ਕੇਸ ਇਹਨਾਂ ਦਾ ਕਹਿਣਾ ਕਿ ਅਮਨ ਅਰੋੜਾ ਤੇ ਉਹਦੇ ਬਾਵਜੂਦ ਵੀ ਉਹਨਾਂ ਨੂੰ ਟਿਕਟ ਦਿੱਤੀ ਗਈ, ਟਿਕਟ ਵੇਚਣ ਦਾ ਇਲਜ਼ਾਮ ਲਾ ਰਹੇ ਨੇ। ਅਮਨ ਅਰੋੜਾ ਪਹਿਲਾਂ ਹੀ ਕਹਿੰਦੇ ਨੇ ਕਿ ਇਸ ਤਰ੍ਹਾਂ ਦੇ ਐਲੀਗੇਸ਼ਨ ਗਲਤ ਨੇ, ਪਰ ਇਹਨਾਂ ਦਾ ਦਾਅਵਾ ਕਿ ਇਹ ਸਭ ਕੁਝ ਸੱਚ ਬੋਲ ਰਹੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।